ਇਹ ਬੱਚੇ ਦੀ ਬੜੀ ਦੁੱਖ ਭਰੀ ਕਹਾਣੀ ਹੈ। ਇਸ ਬੱਚੇ ਨੂੰ ਸੂਰਤਗੜ੍ਹ ਰਾਜਸਥਾਨ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਹੋਇਆ ਸੀ ਤੇ ਨਾਲ ਇਹ ਜੋ ਸਤਨਾਮ ਸਿੰਘ ਜੀ ਖੜ੍ਹਾ ਹੈ ਪਿੰਡ ਰਿਉਂਦ ਕਲਾਂ ਦਾ, ਇਹ ਰਾਜਸਥਾਨ ਨਰਮਾ ਚੁਗਣ ਦੇ ਲਈ ਜਾ ਰਹੇ ਸੀ ਤਕਰੀਬਨ 3 ਸਾਲਾਂ ਤੋਂ। ਤਾਂ ਇਹ ਬੱਚਾ ਵੀ ਤਕਰੀਬਨ 3 ਸਾਲਾਂ ਤੋਂ ਹੀ ਉੱਥੇ ਬੰਧਕ ਬਣਾ ਕੇ ਰੱਖਿਆ ਹੋਇਆ ਸੀ। ਤਾਂ ਜਦੋਂ ਇਹਨਾਂ ਪਰਿਵਾਰ ਨੂੰ ਪਤਾ ਲੱਗਿਆ ਕਿ ਇਹ ਬੱਚੇ ਤੇ ਅੱਤਿਆਚਾਰ ਹੋ ਰਿਹਾ ਹੈ, ਕਿਉਂ ਇਸ ਬੱਚੇ ਤੇ ਅੱਤਿਆਚਾਰ ਹੋ ਰਿਹਾ ਹੈ, ਤਾਂ ਇਹਨਾਂ ਨੇ ਬੱਚੇ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਮਾਂ ਪਿਓ, ਮੇਰਾ ਚਾਚਾ ਤੇ ਚਾਚੀ ਇੱਥੇ ਛੱਡ ਕੇ ਗਏ ਨੇ, ਤਾਂ ਮੁੜ ਕੇ ਮੈਨੂੰ ਲੈਣ ਨਹੀਂ ਆਏ। ਤਾਂ ਇਹਨਾਂ ਨੇ ਫਿਰ ਪਰਿਵਾਰ ਨੇ ਇਸ ਬੱਚੇ ਨੂੰ ਉੱਥੇ ਪੈਸੇ ਦਿੱਤੇ, ਤਾਂ ਆਪਣਾ ਐਡਰੈਸ ਦਿੱਤਾ, ਤਾਂ ਇਹ ਬੱਚਾ ਰਿਉਂਦ ਕਲਾਂ ਪਹੁੰਚਿਆ ਪਿੰਡ, ਜ਼ਿਲ੍ਹਾ ਮਾਨਸਾ। ਤਾਂ ਇਸ ਪਰਿਵਾਰ ਨੇ ਫਿਰ ਅੱਗੇ ਇਸ ਬੱਚੇ ਦੀ ਜਾਂਚ ਪੜਤਾਲ ਕੀਤੀ ਤਾਂ ਪਤਾ ਲਗਾਇਆ ਕਿ ਇਹ ਨੰਗਲ ਪਿੰਡ ਦਾ ਹੈ, ਜੋ ਰਤੀਆ ਹਰਿਆਣਾ ਦੇ ਵਿੱਚ ਪੈਂਦਾ ਹੈ। ਤਾਂ ਉੱਥੋਂ ਦੇ ਸਰਪੰਚ ਸਾਹਿਬ ਪਹੁੰਚੇ ਨੇ, ਉਹਨਾਂ ਦੇ ਨੇ ਇਸ ਬੱਚੇ ਦੀ ਪੂਰੀ ਜ਼ਿੰਮੇਵਾਰੀ ਲਈ ਹੈ, ਤਾਂ ਇਹ ਆਪਣੇ ਪਿੰਡ ਲਿਜਾਣਗੇ ਹੁਣ। ਤਾਂ ਨਾਲ ਹੀ ਜੋ ਕਾਰਵਾਈ ਦਾ ਵਿਸ਼ਾ ਹੈ ਵੀ ਇਸ ਬੱਚੇ ਨੂੰ ਉੱਥੇ ਪਹੁੰਚਾਇਆ ਕਿਸ ਨੇ, ਚਾਚੀ ਨੇ ਪਹੁੰਚਾਇਆ ਜਾਂ ਚਾਚੇ ਨੇ ਪਹੁੰਚਾਇਆ?
ਬਾਈ ਜੀ, ਆਹ ਘਰ ਆ ਉਸ ਲੜਕੇ ਦਾ ਜਿਹੜਾ ਰਾਜਸਥਾਨ ਤੋਂ।
ਤਾਂ ਇਹ ਵੀ ਇੱਕ ਕਾਰਵਾਈ ਦਾ ਵਿਸ਼ਾ ਹੈ। ਇਹ ਦੇਖੋ, ਇਹ ਬੱਚੇ ਦਾ ਘਰ ਹੈ।
ਘਰੇ ਛੱਡਣ ਆਏ ਹੋਏ ਅੱਜ ਇਹਦੇ।
ਨੰਗਲ ਦੇ ਵਿੱਚ।
ਇਹਦੇ ਘਰ ਦੇ ਹਾਲਾਤ ਦੇਖੋ, ਹਾਲਾਤ। 3 ਸਾਲ ਤੋਂ ਲੈ ਕੇ ਬੱਚਾ ਇਹ ਬਾਹਰ ਸੀਗਾ।
ਪਿੰਡ ਇਸ ਬੱਚੇ ਨੂੰ ਜਦੋਂ ਲੈ ਕੇ ਗਏ ਉੱਥੇ ਉਸ ਦਾ ਘਰ ਦਿਖਾਇਆ, ਤਾਂ ਬੱਚਾ ਨੂੰ ਸਿਆਣ ਲਿਆ ਪਿੰਡ ਵਾਸੀਆਂ ਨੇ।
3 ਸਾਲਾਂ ਬਾਅਦ ਲੈ ਕੇ ਆਏ ਹੈਗੇ। ਲੈ ਆਏ ਸੀ ਉਰੇ, ਅੱਜ ਆ ਪੂਰਾ ਪਿੰਡ
ਦੇਖਦੇ ਹਾਂ ਹੁਣ ਪੂਰੀ ਅੱਗੇ ਵੀਡੀਓ ਦੇਖੋ।
ਸਾਰੇ ਵੀਰ ਆ ਦੇਖੋ, ਸਾਰੇ ਪਿੰਡ ਰਿਉਂਦ ਕਲਾਂ ਤੋਂ, ਨੰਗਲ ਦੇ ਸਾਰੇ ਬੰਦੇ ਆਏ ਹੋਏ ਨੇ ਇਕੱਠੇ ਹੋ ਕੇ। ਇਹ ਨੰਗਲ ਪਿੰਡ ਦਾ ਵਾਸੀ ਸੀਗਾ, ਇਹਨੂੰ ਆਪਾਂ ਲੈ ਕੇ ਆਏ ਸੀ ਰੈਸਕਿਊ ਕਰਕੇ ਉੱਥੋਂ। ਤੇ ਇਹ ਬੱਚੇ ਨੂੰ ਹੁਣ ਆਪਾਂ ਛੱਡਣਾ ਗਾ ਇਹਨਾਂ ਦੇ ਪਰਿਵਾਰ ਦੇ ਕੋਲ। ਇਹ ਡੈਡੀ ਹੋ ਤੁਸੀਂ ਉਹਦੇ?
ਹਾਂ ਜੀ।
ਹਾਂ, ਡੈਡੀ ਨੇ ਉਹਦੇ। ਕਿੰਨੇ ਚਿਰ ਤੋਂ ਬੱਚਾ ਤੁਹਾਡਾ ਬਾਹਰ ਹੈਗਾ?
ਮਹੀਨੇ ਨਾਲ ਮੈਂ ਤਾਂ ਘਰੇ ਆਇਆ ਸੀ ਮੈਂ।
ਜ਼ਿਆਦਾ ਤੋਂ ਬਾਹਰ ਆਇਆ ਜੀ।
ਹਾਂ।
ਠੀਕ ਹੈ। ਆ ਇਹਦਾ ਡੈਡੀ ਆ, ਇਹ ਥੋੜਾ ਹਾਫ ਮਾਈਂਡ ਦਾ, ਮਾਈਂਡ ਤੇ ਦਿੱਕਤ ਆ ਇਹਦੇ।
ਇਹਨੂੰ ਵਿਚਾਰੇ ਨੂੰ ਕੀ ਪਤਾ ਹੈ?
ਆਹ ਦੇਖੋ ਜੀ। ਆਹ ਦੇਖੋ, ਆਹ ਪੂਰੇ ਦਾ ਪੂਰਾ ਬਾਈ ਕੁਲਦੀਪ ਖਮਾਣਾ ਦੇਖ ਰਿਹਾ ਹੈਗਾ, ਪੂਰੀ ਦੇਖਭਾਲ ਕਰ ਰਿਹਾ ਬਾਈ ਕੁਲਦੀਪ ਖਮਾਣਾ, ਦੇਖ ਕੇ ਕਰ ਰਹੇ ਨੇ ਤੇ ਉਹ
ਦੇਖੋ, ਬਾਕੀ ਤਾਂ ਪਤਾ ਕੀ ਆ ਬਾਈ, ਬਾਕੀ ਤਾਂ ਚਲੋ ਇੱਥੇ ਪਿੰਡ ਵਾਲਿਆਂ ਨੂੰ ਪਤਾ ਹੋਊਗਾ।
ਹਾਂ, ਇਹਦੇ ਚਾਚਾ ਜੀ।
ਜਿੱਥੇ ਕੁ ਤੱਕ, ਇੱਕ ਮਿੰਟ, ਬੰਦ ਰੱਖੇ। ਜਿੱਥੇ ਕੁ ਤੱਕ ਮੈਨੂੰ ਆਈਡੀਆ ਲੱਗਿਆ ਵੀ ਜਿਹੜੀ ਉਹ ਕੰਧ ਹੈ, ਆਹ ਕਮਰੇ ਵਾਲੀ ਕੰਧ ਹੈ। ਅੱਛਾ। ਇੱਥੇ ਤੱਕ ਇਹਦੀ ਜਗ੍ਹਾ ਬਣਦੀ ਹੈ ਮੁੰਡੇ ਦੀ।
ਠੀਕ ਹੈ, ਤੇ ਇਹ ਉਰਲਾ ਮਕਾਨ ਹੈ, ਉਹ ਪਰਲਾ ਉਹਨਾਂ ਦਾ, ਉਰਲਾ ਇਹਨਾਂ ਦਾ।
ਆ ਮੁੰਡਾ ਜੀ।
ਆਹ ਸੀਗਾ ਮੁੰਡਾ ਇਹ। ਹਾਂ। ਇਹਨੂੰ ਲੈ ਆਂਦਾ ਤੇ ਘਰੇ ਛੱਡ ਕੇ ਜਾਵਾਂ, ਇਹਦਾ ਘਰ ਘੁਰ ਦਾ ਦੇਖਦੇ ਆ, ਬਣਾਉਂਦੇ ਜੁਗਾੜ।
ਪਿੰਡ ਵਾਲੇ ਨਾਲ ਹੋ ਤੁਸੀਂ ਸਾਡੇ?
ਪਿੰਡ ਵਾਲੇ।
ਪੂਰਾ ਪਿੰਡ ਹੱਥ ਚੱਕ ਕੇ ਕਹੋ ਵੀ ਕਿ ਨਾਲ ਆ ਸਾਡੇ।
ਸਹਿਮਤ ਹੈ ਸਾਰਾ ਪਿੰਡ? ਸਹਿਮਤ, ਸਹਿਮਤ। ਇਹਨੂੰ ਇੱਕ ਚੀਜ਼ ਹੋਰ ਸੁਣੋ, ਪਰਮਾਤਮਾ ਮਿਹਰ ਕਰੇ। ਦੇਖੋ, ਮਿਹਰ ਪਰਮਾਤਮਾ ਨੇ ਕਰਨੀ ਆ, ਸਾਥ ਤੁਸੀਂ ਦੇਣਾ ਹੈ। ਇਸ ਬੱਚੇ ਨੂੰ ਅਸੀਂ ਇੱਥੇ ਨਾ ਮਕਾਨ ਪੂਰਾ ਵਧੀਆ ਬਣਾ ਕੇ ਦੇਵਾਂਗੇ। ਪੰਚਾਇਤ ਵੀ ਜ਼ੋਰ ਲਾਊਗੀ, ਤੁਸੀਂ ਵੀ ਜ਼ੋਰ ਲਾਇਓ, ਜੀਹਤੋਂ ਜਿੰਨਾ ਜਿੰਨਾ ਸਰਿਆ। ਕਿਸੇ ਤੋਂ ਕੋਈ 100 ਇੱਟ ਸਰਦੀ ਆ, ਸੁਣੋ, ਕਿਸੇ ਤੋਂ ਕੋਈ 100 ਇੱਟ ਸਰਦੀ ਆ, ਕਿਸੇ ਤੋਂ 200, ਕਿਸੇ ਤੋਂ 500, 1000, ਕੋਈ ਸੀਮਿੰਟ ਦਾ ਇੱਕ ਗੱਟਾ, ਕੋਈ ਦੋ ਗੱਟੇ, ਜੋ ਵੀ ਦੇ ਸਕਦਾ।
ਜਿੰਨਾ ਵੀ ਤਿਲ ਫੁੱਲ ਸਰੇ। ਹਾਂ, ਜਿੰਨਾ ਵੀ ਤਿਲ ਫੁੱਲ ਸਰੇ ਕਿਸੇ ਤੋਂ।
ਠੀਕ ਹੈ, ਬਾਕੀ ਮੈਂ ਵੀਡੀਓ ਪਾਉਂਗਾ, ਸਕੈਨਰ ਲਾਵਾਂਗੇ। ਇਸ ਬੱਚੇ ਨੂੰ ਆਪਾਂ ਨੇ ਪੂਰਾ ਨਿਆਂ ਦਿਵਾਉਣਾ ਯਾਰ।
ਠੀਕ ਹੈ ਜੀ।
ਇੱਕ ਇਹਦੀ ਸਿਸਟਰ ਆ, ਉਹ ਵੀ ਆਪਾਂ ਪਤਾ ਕਰਨਾ।
ਇੱਕ ਇਹਦੀ ਭੈਣ ਹੈ, ਉਹ ਗੁੰਮ ਹੈ, ਉਹਦਾ ਵੀ ਅਸੀਂ ਪਤਾ ਕਰਕੇ ਲਿਆਵਾਂਗੇ, ਕਿਤੋਂ ਵੀ ਸਾਨੂੰ ਕਿਤੇ ਤੱਕ ਜਾਂ ਮਰਜ਼ੀ ਜਾਣਾ ਪਵੇ।
ਠੀਕ ਹੈ ਜੀ, ਠੀਕ ਹੈ।
ਦੇਖੋ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਪਵੇ, ਸਾਨੂੰ ਕੋਈ ਲੜੇ, ਸਾਡੇ ਕੋਈ ਗੋਲੀ ਮਾਰੇ, ਕੁਛ ਕਰੇ, ਸਾਨੂੰ ਕੋਈ ਡਰ ਨਹੀਂ ਇਹਨਾਂ ਚੀਜ਼ਾਂ ਦਾ।
ਇਹ ਤਾਂ ਨਿਆਂ ਹੈ, ਇਹਦੇ ਚ ਦੁਸ਼ਮਣੀ ਹੈ?
ਸਾਹ ਹੈ, ਉਦੋਂ ਤੱਕ ਅਸੀਂ ਇਹੋ ਜਿਹੀਆਂ ਚੀਜ਼ਾਂ ਨਾਲ ਲੜਦੇ ਰਵਾਂਗੇ। ਜੇ ਤੁਹਾਨੂੰ ਕਿਤੇ ਹੋਰ ਵੀ ਕੁਝ ਪਤਾ ਲੱਗਦਾ।